ਇਹ ਮਾਰ ਕਰ ਲੈ ਸਾਡੇ ਚੰਗੇ ਦੇ ਨਾਲ ਦੇਗੇ ਨਿਗਰ ਦੇ ਦਾ ਪਿਓ ਮਰ ਗਿਆ ਸੀ ਬੜੀ ਔਖੇ ਦਿੱਤਾ ਕਿ ਤਾ ਮਣੀ ਖੜੇ ਜਨੋ ਕਹਿੰਦਾ ਮੈਂ ਤਾਂ ਕਰ ਕਰ ਕੇ ਮਰ ਕੇ ਪਾ ਲਈ ਇਹਨੂੰ ਬੱਚੇ ਸਭ ਵੱਡਿਆਂ ਦੇ ਕਾਇਆ ਛੋਟਾ ਗੁੱਡੀਆਂ ਵੀ ਆਈਆਂ ਹਾਂਜੀ ਤੇ ਜਿਹੜੀ ਛੋਟੀ ਵੀ ਆਈ ਆ ਉਹ ਚਾਰ ਕੇ ਸਾਲ ਹੋ ਗਏ ਵਿਆਹ ਨੂੰ ਤੇ ਉਹ ਤਾਂ ਵੀ ਕਰਵਾੜਾ ਗੁਰਾ ਹੋ ਗਿਆ ਤੇ ਉਹ ਵੀ ਮੇਰੇ ਕੋਲੇ ਹੀ ਤੇ ਨਿੱਕ ਨਿੱਕੇ ਬੱਚੇ ਲੈ ਕੇ ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਏ ਇਹ ਬਾਹਰਲੇ ਮੁਰਖ ਚਲੇ ਆਈ ਤੇ ਕੀ ਗੱਲ ਕੀ ਹੋ ਜਾਂਦਾ ਬੰਬੇ ਜਾ ਕੇ ਪੁੱਛ ਗਿਛ ਕੋਈ ਹੋਈ ਏ ਏਅਰਪੋਰਟ ਤੇ ਉੱਥੇ ਫੜਿਆ ਗਿਆ ਉੱਥੇ ਉਹਨਾਂ ਨੇ ਪੜਿਆ ਲਿਖਿਆ ਪੁੱਛਿਆ ਕਿ ਨੱਕ ਪੜਿਆ ਨਾ ਪੰਜ ਪੜਿਆ ਦੱਸਿਆ ਉਹਨਾਂ ਤੇ ਪਾਸਪੋਰਟ ਆਨੇ ਪੜਦਾ ਸੀ ਹਾਂਜੀ ਉੱਥੋਂ ਹੀ ਉਹਨਾਂ ਨੇ ਅੰਦਰ ਕਰ ਲਿਆ ਇਹਦੇ ਪੁੱਛਣ ਗਿਛਣ ਵਾਲੇ ਆ ਹੁਣ ਕੀ ਕਹਿੰਦੇ ਓ ਵੀ ਨਾ ਉਹਨਾਂ ਨੇ ਰੱਖਿਆ ਠਾਣੇ ਵਿੱਚ ਕਿ ਪਹਿਲੇ ਮੰਗਦੀ 25000 ਦੋ ਤੇ ਐ ਇਥੋਂ ਬੰਦਾ ਮੁਰਕੇ ਚੜਾ ਦਿੰਨੇ ਆ ਹੂੰ ਤੇ ਇਤੋਂ ਕਿੰਨੇ ਦੇਣਾ 25000 ਇਥੇ ਬੰਦੇ ਲੱਗ ਗਏ ਉਹ ਹਾਂ ਬਾਹਰ ਕਰਾਇਆ ਬਥੇ ਲੋਕਾਂ ਉੱਤਰੇ ਮਾਰ ਮਾਰ ਕੇ ਤੁਸੀਂ ਆਪ ਕੀ ਕੰਮ ਕਰਦੇ ਹੋ ਕਈ ਆਪ ਘਰਾਂ ਦਾ ਕੰਮ ਕਰੀਦਾ ਠੀਕ ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੋਈ ਮੰਗ ਕਰਦੇ ਜੀ ਜਸਮਾਸ ਉਹ ਤੋਂ ਹੁਣ ਜੇਲ੍ਹ ਚੋਂ ਕਾਰਕ ਲਾ ਜਣਾ ਤੇ ਜੇ ਕੋਈ ਮਤ ਕਰ ਦੇਣ ਗਰੀਬਾਂ ਦੀ ਉਹ ਇਹਦੇ ਜਿਹੜੇ ਘਰ ਚ ਕੀ ਆ ਕਮਾਈ ਵਾਲਾ ਤੇ ਨਹੀਂਗਾ ਇਹ ਬੇਟਾ ਜਿਹੜਾ ਉਹ ਜਾਂਦਾ ਬਾਹਰ ਆਪਣੇ ਇਥੋਂ ਘਰੋਂ 12 ਤਰੀਕ ਤੇ ਜਾਂਦਾ ਵਾ 16 ਦੀ ਗੱਡੀ ਫਲੈਟ ਹੀ ਇਹਦੀ ਤੇ ਬਾਅਦ ਚ ਪਤਾ ਨਹੀਂ ਕੀ ਕੀ ਹਰਾਬ ਬਣਿਆ ਉਹਦੇ ਨਾਲ ਬਹੁਤ ਹੀ ਇਹ ਤੇ ਗਰੀਬ ਵਾ ਤੇ ਸਾਡੇ ਇਥੇ ਲੱਗ ਗਵਾਂਦੀ ਆ ਫੀਸੇ ਲੱਗਦਾ ਮੇਰਾ ਬੜੀ ਮੁਸ਼ਕਲਾ ਹੁਣ ਉਹਦੋਂ ਦਾ ਹੀ ਬਸ ਇਦਾਂ ਹੀ ਬਹੁਤ ਇਹਦੀ ਮੰਮੀ ਸਾਰਾ ਪਰਿਵਾਰ ਹੀ ਪਰੇਸ਼ਾਨ ਵੇ ਇਹੋ ਸਾਰੇ ਚਲੋ ਕਿ ਮੈਂ ਮੈਂ ਤ ਮੰਗਦੇ ਆ ਕਿ ਸਾਰੇ ਬੇਇਤਕਾਰ ਨੇ ਸਾਰੇ ਗਰੀਬ ਦੇ ਤੇ ਚਲੋ ਬੱਚਾ ਬਾਹਰ ਆਵੇ ਗੁਰਮਖ ਸਿੰਘ ਦਾ ਬੇਟਾ ਲਵਦੀਪ ਸਿੰਘ ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਏ ਇਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਕੱਢਣ ਵਾਸਤੇ ਕੁਝ ਇਧਰੋਂ ਉਧਰੋਂ ਰਿਸ਼ਤੇਦਾਰਾਂ ਕੋ ਕੁਝ ਸਾਝ ਵਾਲਿਆਂ ਕੋ ਪੈਸੇ ਫੜ ਕੇ ਤੇ ਬਾਰ ਭੇਜਿਆ ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ ਉਹ ਬਣਿਆ ਸੀ ਨਪੜਦਾ ਤੇ ਮੁੰਡਾ 5 ਕਿ ਜਮਾਤਾਂ ਪੜਿਆ ਸੀ ਉੱਥੇ ਉਹਨੇ ਸਾਈਨ ਕਰ ਦਿੱਤੇ ਨੇ ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ ਚ ਕਰ ਦਿੱਤਾ ਉਹਤੇ ਪਰਚਾ ਕਰਤਾ 220 ਦਾ ਤੇ ਇਹ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛਡਾਰ ਨਹੀਂ ਸਕਦੇ ਆ ਦੇਖੋ ਇਹ ਘਰ ਦੇ ਹਾਲਾਤ ਬਹੁਤ ਮਾੜੇ ਨੇ ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਦੇ ਨੇ ਤੇ ਇਹਨਾਂ ਦੀ ਇੱਕ ਬੇਟੀ ਵੀ ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸਦਾ ਵੀ ਹਸਪੀਟਲ ਮਰ ਚੁੱਕਾ ਹੈ ਤੇ ਉਹ ਵੀ ਜਿਹੜੀ ਇੱਥੇ ਹੀ ਰਹਿ ਕੇ ਤੇ ਆਪਣਾ ਘਰ ਜਿਹੜਾ ਹੈ ਇਥੇ ਉਹਨੂੰ ਵੀ ਪਾਲਣ ਦੇ ਇਹਨਾਂ ਨਾਲ ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ ਤੇ ਇਹ ਕਰਕੇ ਮਿਹਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ ਤੇ ਸਾਰਿਆਂ ਦਾ ਇਸ ਗੱਲ ਕਰਕੇ ਧੰਨਵਾਦ ਕੀਤਾ ਜਾਏਗਾ ਹਾਂਜੀ ਇਹਨਾਂ ਦਾ ਨੰਬਰ ਹੈ 9779846165 ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਦਦ ਕਰਦੇ ਇਹਨਾਂ ਦਾ ਮਾਤਾ ਜੀ ਉਹਨਾਂ ਦੇ ਹਸਬੰਦ ਵੀ ਜਿਹੜੇ ਨੇ ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਏ ਤੇ ਇਹਨਾਂ ਦੇ ਹਾਲਾਤ ਜਿਹੜੇ ਨੇ ਬਿਲਕੁਲੀ ਬਹੁਤ ਜ਼ਿਆਦੇ ਮਾੜੇ ਨੇ ਇੱਕ ਤੇ ਮਾੜੇ ਕਹੇ ਜਾਂਦੇ ਨੇ ਮਾੜੇ ਤੋਂ ਹੀ ਬਹੁਤ ਜ਼ਿਆਦੇ ਮਾੜੇ ਨੇ ਸ਼ਾਇਦ ਕੁਦਰਤ ਨੇ ਕੋਈ ਇਹਨਾਂ ਦੇ ਨਾਲ ਪਤਾ ਨਹੀਂ ਕਿਦਾਂ ਦਾ ਖਰਵਾੜ ਕੀਤਾ ਕਿ ਅੱਜ ਬੱਚੇ ਨੂੰ ਇਹਨਾਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਰੁਜ਼ਗਾਰ ਤੇ ਲਾਈਏ ਪਰ ਉਹਦੇ ਵਿੱਚ ਵੀ ਆਣ ਕੇ ਇਹਨਾਂ ਦੀ